ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਬੋਲੇ ਸੋ ਨਿਹਾਲ।
ਧੰਨਵਾਦੀ ਦੌਰਾ ਹੀ ਸੀ ਸਾਡਾ, ਤੇ ਹੁਣ ਜਿੱਤਣ ਤੋਂ ਬਾਅਦ ਜਿੱਦਾਂ ਸੰਗਤ ਚਾਹੁੰਦੀ ਹੈ ਮਿਲਣਾ, ਰਾਬਤਾ ਕਰਨਾ, ਤੇ ਦੋਵੇਂ ਕੰਮ ਹੋ ਜਾਂਦੇ ਆ। ਅਸੀਂ ਸੰਗਤ ਨੂੰ ਮਿਲ ਵੀ ਲੈਂਦੇ ਹਾਂ, ਧੰਨਵਾਦ ਵੀ ਕਰਦੇ ਹਾਂ।
ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਨੂੰ ਲੈ ਕੇ ਕੀ ਰਣਨੀਤੀ ਤਿਆਰ ਕੀਤੀ ਗਈ ਹੈ?
ਬਾਪੂ ਹੀ ਦੱਸੋ ਬਸ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਪਹਿਲਾਂ ਤਾਂ ਅਸੀਂ ਇਸ ਇਲਾਕਾ ਨਿਵਾਸੀਆਂ ਦਾ, ਗੁਰੂ ਘਰ ਦੀ ਕਮੇਟੀ ਦਾ, ਪ੍ਰਬੰਧਕਾਂ ਦਾ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਇੱਕ ਬਹੁਤ ਵੱਡੀ ਪੰਥਕ ਇਕੱਤਰਤਾ ਰੱਖੀ, ਉਹ 'ਚ ਜਿਹੜਾ ਸਾਨੂੰ ਮਾਣ ਸਨਮਾਨ ਵੀ ਦਿੱਤਾ ਤੇ ਦੂਸਰਾ ਜੋ ਪੰਥਕ ਮਸਲੇ ਸੀ ਉਹ ਵੀ ਵਿਚਾਰੇ ਗਏ।
ਵਾਹਿਗੁਰੂ ਜੀ ਕੀ।
ਉਹ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਦਾ ਜੋ ਆ ਰਹੀ ਇਲੈਕਸ਼ਨ, ਸ਼ਾਇਦ ਪਤਾ ਨਹੀਂ ਅਜੇ ਕੋਈ ਸੰਭਾਵਨਾ ਤੇ ਪਤਾ ਨਹੀਂ ਕਿੰਨਾ ਚਿਰ ਲੱਗੇ, ਉਹਦੀਆਂ ਵੋਟਾਂ ਦੀ ਜੋ ਤਰੀਕ ਹੈ ਇੱਕ ਹਫ਼ਤਾ ਰਹਿ ਗਈ। ਉਹਦੇ ਵਾਸਤੇ ਅਸੀਂ ਸੰਗਤਾਂ ਨੂੰ ਜਗ੍ਹਾ ਜਗ੍ਹਾ ਇਹ ਅਪੀਲ ਕਰਦੇ ਹਾਂ ਕਿ ਤੁਸੀਂ ਇਹ ਆਪਣੇ ਅਧਿਕਾਰ ਦੀ ਵਰਤੋਂ ਕਰਕੇ ਬਦਲਾਅ ਲਿਆ ਸਕਦੇ ਜੋ। ਤੁਸੀਂ ਆਪਣਾ ਅਧਿਕਾਰ ਵੋਟ ਦਾ ਵੋਟ ਬਣਾਓ ਜੋ ਤੁਹਾਡਾ ਅਧਿਕਾਰ ਆ, ਉਹਦੀ ਵਰਤੋਂ ਕਰਕੇ ਆਪਾਂ ਜੋ ਸਾਡੀਆਂ ਸੰਸਥਾਵਾਂ 'ਚ ਨਿਘਾਰ ਆ ਚੁੱਕਾ, ਉਹਨੂੰ ਆਪਾਂ ਦੁਬਾਰਾ ਸੁਰਜੀਤ ਕਰਨ ਵਾਸਤੇ, ਅਕਾਲੀ ਸੋਚ ਨੂੰ ਦੁਬਾਰਾ ਖੜ੍ਹੀ ਕਰਨ ਵਾਸਤੇ ਆਪਾਂ ਜਿਹੜਾ ਹੈ ਇਹ ਇੱਥੋਂ ਸ਼ੁਰੂਆਤ ਕਰੀਏ।
ਜਿਹੜੇ ਪਿਛਲੇ ਤੀਹ ਪੈਂਤੀ ਸਾਲਾਂ ਤੋਂ ਵੱਖੋ ਵੱਖਰੀਆਂ ਜੇਲ੍ਹਾਂ ਵਿੱਚ ਬੰਦੀ ਸਿੰਘ ਨੇ, ਉਹਨਾਂ ਬਾਰੇ ਕੀ ਵਿਚਾਰ ਨੇ, ਕੀ ਕਹਿਣਾ ਚਾਹੋਗੇ?
ਇਹ ਸਾਰਾ ਕੁਛ ਜੀ ਜਦੋਂ ਕੁਛ ਆਵਰ ਆਪਾਂ ਆਪਾਂ ਤਾਂ ਹੁਣ ਦਿਨ ਰਾਤ ਧਰਨੇ ਵੀ ਧਰਨੇ, ਕੌਮੀ ਇਨਸਾਫ ਮੋਰਚਾ ਵੀ ਲਾ ਲਿਆ, ਹੋਰ ਵੀ ਆਪਾਂ ਬਥੇਰੇ ਯਤਨ ਕਰਕੇ ਦੇਖੇ, ਸਰਕਾਰ ਸਾਡੀ ਕੋਈ ਗੱਲ ਸੁਣ ਹੀ ਨਹੀਂ ਰਹੀ। ਇਸ ਕਰਕੇ ਆਪਾਂ ਸੋਚਦੇ ਹਾਂ ਕਿ ਗੁਰੂ ਮਹਾਰਾਜ ਕਿਰਪਾ ਕਰਨ, ਜਿੱਦਾਂ ਸਰਬਜੀਤ ਸਿੰਘ ਹੁਣਾਂ ਨੇ ਕਿਹਾ ਸਤਾਈ 'ਚ ਆਪਣੀ ਸਰਕਾਰ ਆਵੇ ਜਾਂ ਸ਼੍ਰੋਮਣੀ ਕਮੇਟੀ ਆਪਣੇ ਹੱਥ 'ਚ ਹੋਵੇ, ਆਪਾਂ ਕੋਈ ਸਰਕਾਰ 'ਤੇ ਇਹੋ ਜਿਹਾ ਦਬਾਅ ਬਣਾ ਸਕੀਏ ਕਿ ਜਿਹੜਾ ਆਪਾਂ ਬੰਦੀ ਸਿੰਘਾਂ ਨੂੰ ਰਿਹਾ ਕਰਾ ਸਕੀਏ, ਜਿਹੜਾ ਸਾਡਾ ਗੁਰੂ ਸਾਹਿਬ ਦੀਆਂ ਬੇਅਦਬੀਆਂ ਦਾ ਮਸਲਾ ਉਹਨੂੰ ਵੀ ਉਹਨਾਂ ਨੂੰ ਉਹਨਾਂ ਦੋਸ਼ੀਆਂ ਨੂੰ ਸਜ਼ਾਵਾਂ ਦਿਲਵਾ ਸਕੀਏ ਤੇ ਗੁਰੂ ਮਹਾਰਾਜ ਦੀ ਜਿਹੜੀ ਆਉਣ ਵਾਲੇ ਸਮੇਂ 'ਚ ਕੋਈ ਇਹੋ ਜਿਹੀ ਘਟਨਾ ਨਾ ਵਾਪਰੇ, ਇਹੋ ਇਹੋ ਜਿਹਾ ਸਿਸਟਮ ਲਿਆ ਕੇ।
ਬਾਪੂ ਜੀ, ਅੰਮ੍ਰਿਤਪਾਲ ਸਿੰਘ ਖਾਲਸਾ ਦੀ ਗੱਲ ਕਰਦੇ ਆ, ਖਾਲਿਸਤਾਨ ਦੀ ਗੱਲ ਕਰਦੇ ਆ,
ਇਸ ਮੁੱਦੇ ਨੂੰ ਲੈ ਕੇ ਜੀ, ਇਸ ਮੁੱਦੇ ਨੂੰ ਲੈ ਕੇ ਜੀ।
ਹਾਂਜੀ।
ਕਿ ਤੁਸੀਂ ਦੇ ਹਾਮੀ ਹੋ ਖਾਲਿਸਤਾਨ ਦੇ?
ਨਹੀਂ, ਅਸੀਂ ਤੇ ਖਾਲਸਾ ਰਾਜ ਦੇ ਹਾਮੀ ਹਾਂ ਜੀ, ਜਿਹੜੇ ਜਿਹ 'ਚ ਸਾਰਿਆਂ ਨੂੰ ਇਨਸਾਫ ਮਿਲਦਾ ਜੀ।
ਖਾਲਸਾ ਖਾਲਿਸਤਾਨ ਕਿੱਦਾਂ ਬਣੇਗਾ? ਵੋਟ ਬੈਂਕ ਨਾਲ ਬਣੇਗਾ ਜਾਂ ਬੈਲਟ ਨਾਲ ਬਣੇਗਾ?
ਨਹੀਂ, ਇਹ ਜੀ ਇਹ ਤੇ ਲੋਕਾਂ ਦੀ ਰਾਏ ਨਾਲ ਬਣਨਾ ਜੀ। ਲੋ ਲੋਕਾਂ ਨੂੰ ਜਦੋਂ ਜੇ ਜੇ ਰਾਜ ਤੋਂ ਇਹ ਤੰਗ ਆ, ਜਿੱਦਾਂ ਦਾ ਹਾਲਾਤ ਬਣੇ ਪਏ ਆ, ਸਾਰੇ ਲੋਕ ਚਾਹੁੰਦੇ ਕੋਈ ਚੰਗਾ ਪ੍ਰਬੰਧ ਆਵੇ, ਚੰਗਾ ਰਾਜ ਆਵੇ।
ਅੱਜ ਖਾਲਸਾ ਪੰਥ ਦੀ ਗੱਲ ਕੀਤੀ ਗਈ ਹੈ, ਜਸਵੰਤ ਸਿੰਘ ਖਾਲੜਾ ਸ਼ਹੀਦੀ ਜਿਹੜਾ ਕਿਸੇ ਬੁਲਾਰੇ ਨੇ ਗੱਲ ਨਹੀਂ ਕੀਤੀ ਸਿੱਖ ਪੰਥ ਵੱਲੋਂ, ਉਹ ਕਿਉਂ?
ਹਾਂਜੀ। ਨਹੀਂ, ਅਸੀਂ ਅਸੀਂ ਪਰਸੋਂ ਦਾ ਸ਼ਹੀਦੀ ਦਿਹਾੜਾ ਮਨਾ ਕੇ ਆਏ ਹਾਂ, ਸਰਬਜੀਤ ਸਿੰਘ ਉੱਥੇ ਅਸੀਂ ਆਏ ਹਾਂ ਉੱਥੇ, ਉਹਨਾਂ ਨੂੰ ਉਹ ਸਾਡੀ ਬਹੁਤ ਸਰਮੌਰ ਹਸਤੀ ਹੈ ਜੀ, ਉਹਨਾਂ ਨੇ ਆਪਣੀ ਜਾਨ ਦੀ ਆਹੁਤੀ ਕੌਮ ਦੀ ਚੜ੍ਹਦੀ ਕਲਾ ਲਈ ਲਾਈ ਆ।
ਮਨਾ ਕੇ ਹੀ ਆਏ ਆ ਜੀ, ਪਰਸੋਂ ਸ਼ਹੀਦੀ ਦਿਹਾੜੇ ਤੇ ਹੀ ਸੀ।
ਖਾਲਸਾ ਜੀ, ਖਾਲਸਾ ਜੀ, ਇੱਕ ਸ਼੍ਰੋਮਣੀ ਅ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੋ ਚੋਣਾਂ ਨੇ, ਉਸ ਵਿੱਚ ਇੱਕ ਜਾਤ ਦਾ ਖਾਨਾ ਸੀਗਾ, ਉਹਨੂੰ ਲੈ ਕੇ ਸੰਦੀਪ ਸਿੰਘ ਰਬਾਲੋ ਵੱਲੋਂ ਗੱਲ ਕੀਤੀ ਗਈ ਸੀ ਕਿ ਇਸ ਬੈਠਕ ਵਿੱਚ ਜੋ ਉਹ ਜਾਤ ਪਾਤ ਨੂੰ ਪ੍ਰਮੋਟ ਕਰਨ ਵਾਲਾ ਖਾਨਾ, ਉਸ ਤੇ ਵਿਚਾਰਾਂ ਕੀਤੀਆਂ ਜਾਣਗੀਆਂ। ਉਸ ਬਾਰੇ ਕੀ ਕਹਿਣਾ?
ਨਹੀਂ, ਇਹ ਜੀ ਇਹ ਇਹ ਸਰੇਆਮ ਸਾਡੇ ਧਰਮ 'ਚ ਦਖਲਅੰਦਾਜ਼ੀ, ਸਾਨੂੰ ਸਾਨੂੰ ਵੰਡਣ ਦੀ ਕੋਸ਼ਿਸ਼ ਹੈ। ਇਹ ਸਿੱਖ ਧਰਮ 'ਚ ਕੋਈ ਜਾਤ ਪਾਤ ਨਹੀਂ, ਕੋਈ ਉੱਚਾ ਨੀਚਾ ਨਹੀਂ ਆ। ਇਸ ਕਰਕੇ ਮੈਂ ਇਹੀ ਕਹਿੰਦਾ ਕਿ ਇਹ ਚੀਜ਼ਾਂ ਹਟਾਈਆਂ ਜਾਣੀਆਂ ਚਾਹੀਦੀਆਂ।
ਤੁਸੀਂ ਕੋਈ ਕਾਨੂੰਨੀ ਚਾਰਾਜੋਈ ਕਰਨ ਜਾ ਰਹੇ ਹੋ ਤੁਸੀਂ ਕੋਈ ਵਕੀਲ ਜਾਂ ਕੋਈ?
ਠੀਕ ਹੈ, ਅਸੀਂ ਦੇਖਦੇ ਹਾਂ ਸਲਾਹ ਕਰਕੇ, ਅਸੀਂ ਜੇ ਉਹ ਹੋ ਸਕਿਆ ਤੇ ਕਾਨੂੰਨੀ ਤੌਰ ਤੇ ਵੀ ਇਹਦੀ ਕਾਰਵਾਈ ਕਰਾਂਗੇ।
ਕੌਮੀ ਇਨਸਾਫ ਮੋਰਚੇ ਦੇ ਨਾਲ ਕਿਵੇਂ ਆਪਣਾ ਤਾਲਮੇਲ ਚੱਲ ਰਿਹਾ?
ਹਾਂਜੀ।
ਕੌਮੀ ਇਨਸਾਫ।